ਸਰਬ ਸ਼੍ਰੀ ਗੁਰੂ ਆਰਮਦਾਸ ਜੀ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਸਾਚਾਨ ਸ਼੍ਰੀ ਮੰਦਰ ਸਾਹਿਬ ਆਜਾਏ ਤੇ ਖੁਸ਼ੀ ਦੀ ਗੱਲ ਹੈ ਕਿ ਤੁਹਾਡੇ ਸਾਰਿਆਂ ਦੇ ਪੱਤਰਕਾਰ ਵੀਰਾਂ ਦੇ ਦਰਸ਼ਨ ਹੋ ਗਏ ਤੇ ਮਹਾਰਾਜ ਦਾ ਜਿੰਨਾ ਵੀ ਸ਼ੁਕਰਾਨਾ ਕਰੀਏ ساری ਜ਼ਿੰਦਗੀ ਕਰ ਦਈਏ ਥੋੜਾ ਕਿ ਜੋ ਵੀ ਉਹ ਬਖਸ਼ਾ ਕਰਦਾ ਹੈ ਜੀਵਨ ਦੇ ਅੰਦਰ ਖੁਸ਼ੀ ਅੰਦਰ ਉਹ ਸ਼ੁਕਰਾਨਾ ਧੰਨਵਾਦ ਜਿੰਨਾ ਵੀ ਕੱਢੀਓ ਥੋੜਾ ਜ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਸੀ ਤੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਬੀਬਾ ਜੀ ਸ੍ਰੀ ਹਰਸਿਮਰਤ ਗੌਰ ਜੀ ਬਾਦਲ ਜਿਹੜੇ ਪੰਜਾਬ ਦੇ ਲੋਕਾਂ ਨੇ ਸੇਵਾਦਾਰ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਉਹਨਾਂ ਨੇ ਸਾਡੇ ਬਾਰਡਰ ਦੇ ਲੋਕਾਂ ਦੀ ਜਿਹੜੀ ਗੱਲ ਉੱਥੇ ਜਾ ਕੇ ਕੀਤੀ ਹੈ ਉਹਨਾਂ ਦਾ ਮੈਂ ਧੰਨਵਾਦ ਕਰਦਾ ਸਾਰੇ ਬਾਰਡਰ ਦੇ ਲੋਕਾਂ ਨਾਲ ਬਾਰਡਰ ਦੇ ਕੁਲੀਆਲੋਂ ਬਾਰਡਰ ਦੇ ਉੱਤੇ ਜੁਨੀਆਨਾ ਲੋਕਾਂ ਬਾਰਡਰ ਦੇ ਸਾਰੇ ਜਿਨੇ ਦਰਜਾ ਬਦਰਜਾ ਉੱਤੇ ਲੋਕ ਨੇ ਕਿਸਾਨ ਵੀਰ ਨੇ ਮਜ਼ਦੂਰ ਨੇ ਜਾ ਹੋ ਸਾਰੇ ਵਾਲੋਂ ਕਈ ਥੋੜਾ ਮਹਿਸੂਸ ਕਰ ਲੱਗ ਪਈ ਕਿ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਬਣੇ ਬਾਦਲ ਸਾਹਿਬ ਆਪ ਦੋ ਤਿੰਨ ਵਾਲਾ ਬਾਰਡਰ ਤੇ ਤਾਰਾਂ ਤੋਂ ਪਾਰ ਤਾਰਾਂ ਤੋਂਰੇ ساری ਜਗ੍ਹਾ ਦੇਖ ਕੇ ਗਏ ਤੇ ਜਦੋਂ ਦਾ ਦੇਸ਼ ਯਾਦ ਹੋਇਆ ਸੀ ਪ੍ਰਧਾਨ ਆਪਣਾ ਮੁੱਖ ਮੰਤਰੀ ਬਣ ਤੋਂ ਬਾਅਦ ਪਹਿਲੇ ਇਨਸਾਨ ਸਿਵਾਲ ਸਾਹ ਜਿਹੜੇ ਉੱਥੇ ਸਾਰਾ ਮੁਕੇ ਦੇ ਵੇਖਿਆ ਉਦੋਂ ਬਾਅਦ ਉਹਨਾਂ ਨੇ ਭਾਰਤ ਦਾ ਉਸ ਵੇਲੇ ਦਾ ਹੋਮ ਮਿਨਿਸਟਰ ਅਲਡੋਨੀ ਸਾਹਿਬ ਨੂੰ ਉਹਨਾਂ ਨੇ ਬਾਰਡਰ ਤੇ ਲਿਆ ਕੇ ਫੇਰੇ ਆਈ ਤੇ ਉੱਥੇ ਫਿਰ ਸ਼ਕੀਮਾ ਜਿਹੜੀਆਂ ਬਣੀਆਂ ਜਿਹੜੀ ਉੱਥੇ 10 ਗੈਲਰੀ ਬਣੀ ਉਹ ਵੀ ਮੈਂ ਸਮਝਦਾ ਅਲਡੋਨੀ ਸਾਹਿਬ ਤੇ ਬਾਦ ਸਾਹਿਬ ਦੀ ਬਹੁਤ ਵੱਡੀ ਦੇਣ ਸੀ ਅੱਜ ਜੋ ਬਹੁਤ ਵੱਡੀ ਹੋ ਗਈ ਉੱਥੇ 11000 ਲੋਕ ਆਉਂਦੇ ਨੇ ਤੁਸੀਂ ਦੇਖਿਆ 40-50 ਹਜ਼ਾਰ ਬੰਦੇ ਦਾ ਲਗਭਗ ਉੱਥੇ ਬੈਠ ਕੇ ਆਨੰਦ ਮਾਣਦੇ ਨੇ ਜਿਹਨੂੰ ਝੰਡੇ ਉੱਥੇ ਲਾਖਮਨ ਲੈਂਦੇ ਇਹ ਕਿਸਾਨ ਵੀਰਾਂ ਦੇ ਬੜੇ ਤਕੜੇ ਮਸਲੇ ਹੈ ਗੇਟਾਂ ਦੇ ਮਸਲੇ ਹੈ ਤਾਰਾਂ ਤੋਂ ਪਾਰ ਦੇ ਜ਼ਮੀਨ ਦੇ ਮਸਲੇ ਸ਼ਾਨੇ ਕੇ ਬਾਅਦ ਤੋਂ ਜੰਗ ਨਹੀਂ ਦੰਦੇ ਪਰੇਸ਼ਾਨੀਆਂ ਬੜੀਆਂ ਹੁੰਦੀਆਂ ਹੈ ਕਿਸਾਨ ਵੀਰਾਂ ਨੂੰ ਮਿਹਦੂਰਾਂ ਨੂੰ ਜਿਹੜੇ ਮੈਰੋ ਰੋਟੀ ਲੈ ਕੇ ਜਾਂਦੇ ਉਹਨਾਂ ਨੂੰ ਗੇਟਾਂ ਦੇ ਅੱਗੇ ਬੈਠਣਾ ਪੈਂਦਾ ਹੈ ਉਹ ਮਸਲੇ ਫਿਰ ਤਾਰਾਂ ਤੋਂ ਪਾਰ ਜਿਹੜੀ ਸ਼ੁਰੂਆਤ ਜਿਹੜਾ ਮਾਪਜੇ ਦੀ ਸਕੀਮ ਬਣੀ 5000 ਜਿਹੜਾ ਪਰ ਏਕੜ ਦੇ ਹਿਸਾਬ ਨਾਲ ਉਹਨਾਂ ਨੂੰ ਮਿਲਦਾ ਉਸ ਤੋਂ ਬਾਅਦ ਜੇ ਵਾਧਾ ਆਇਆ ਫਿਰ ਬਾਦਸ਼ਾਹ ਨੇ ਲੈ ਕੇ ਪੰਜਾਬ ਆਜ ਪਾਰਿਸਾਦ ਨੂੰ ਉਹ 10000 ਦੇ ਕਰੀਬ ਜਿਹੜੀ ਉਹ ਸ਼ੀਮ ਬਣੀ ਉਹਦੇ ਨਾਲ ਜਿਹੜੀਆਂ ਬੱਚੀਆਂ ਉੱਤੇ ਬੀਐਸਐਫ ਦੇ ਸਰਦੀਆਂ ਨੂੰ ਮੰਗ ਕੀਤੀ ਸੀ ਉਸ ਵळे ਤੇ ਇੱਥੇ ਜਿਹੜੋਂ ਬੀਬੀਆਂ ਰੋਟੀਆਂ ਲੈ ਕੇ ਗੇਟਾਂ ਤੇ ਜਾਂਦੀਆਂ ਨੇ ਤੇ ਤਲਾਸ਼ੀ ਬੀਐਸਐਫ ਕੋਲ ਕਰਦੇ ਤੋਂ ਉਹਨਾਂ ਦਾ ਜਿਹੜਾ ਪ੍ਰਸ਼ਾਦਾ ਪਾਣੀ ਜਿਹੜਾ ਉਹ ਬੀਬੀਆਂ ਇੱਥੇ ਹੁਣ ਪਰਤੇ ਹੁਣ ਬੀਐਸਐਫ ਦੇ ਵੀ ਤੇ ਉਹ ਵੀ ਚੈੱਕ ਕਰਨ ਉਹ ਸਾਰਾ ਖੁੰਦੇ ਆ ਤੇ ਬਾਦਲ ਸਾਹਿਬ ਤੋਂ ਬਾਅਦ ਅਹੀ ਬਾਰਡਰ ਦੇ ਲੋਕ ਜਿੰਨੇ ਵੀ ਮਸੂਲ ਸ਼ਰ ਲੱਪੇ ਹੀ ਸਾਡੀ ਆਵਾਜ਼ ਹੁਣ ਦਿੱਲੀ ਦੇ ਵਿੱਚ ਜਿਹੜੇ ਪਾਰਲੀਮੈਂਟ ਦੇ ਵਿੱਚ ਜਿਹੜੀ ਆ ਉਠਾਉਣ ਵਾਲਾ ਉਹ ਸੰਸਦ ਸਾਡੇ ਕੋਲ ਚਲ ਗਿਆ ਪਰ ਖੁਸ਼ੀ ਹੋਈ ਕਿ ਰਿਬਾ ਜੀ ਅਗਿਦਨ ਪਹਿਲਾਂ ਵੀ ਉਹਨਾਂ ਨੇ ਵਾਜਪੁਰ ਯੂਨਨ ਉੱਤੇ ਠਾਈ ਤੇ ਕੱਲ ਵੀ ਤੁਸੀਂ ਦੇਖਿਆ ਕਿ ਉਹਨਾਂ ਨੇ ਫੇਰ ਮੰਗ ਕੀਤੀ ਹੈ ਕਿ ਬਾਰਡਰ ਜਿਹੜੇ ਵਪਾਰ ਆ ਖੋਲਿਆ ਜਾਵੇ ਬੇਰੁਜ਼ਗਾਰੀ ਜਿਹੜੀ ਅੱਜ ਦੇਸ਼ ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਵੱਧ ਹੈ ਜਿਹੜੀ ਉਹ ਖੁੱਲੇ ਵੀ ਉੱਥੇ ਵੇਲੇ ਨੇ ਵਪਾਰੀ ਵੀ ਉੱਥੇ ਜਿਹੜੇ ਰਹ ਜਾਂਦੇ ਨੇ ਉਹ ਵੀ ਕੰਮ ਦੇ ਮੰਗ ਉਹ ਖੋਲਣ ਵਾਸਤੇ ਉਹਨਾਂ ਨੇ ਮੰਗ ਕੀਤੀ ਹੈ ਤੇ ਵਪਾਰ ਖੁੱਲਦਾ ਹੈ ਸਟੇਟ ਦਾ ਰੈਵਨਿਊ ਵਾਧਾ ਖੁਸ਼ਾਲੀ ਵੀ ਵਾਧੀ ਆ ਅੱਜ ਜਿੰਨੇ ਤੁਸੀਂ ਦੇਖਿਆ ਬਾਈਪਾਸ ਅੱਗੇ ਚਲੇ ਜੋ ਜਨਰਲ ਟਾਪੇ ਬਾਰਡਰ ਤੱਕ ਬਣੇ ਪਹਿਲਾਂ ਨਹੀਂ ਸੀ ਇਹ ਗੱਲਾਂ ਕਿਉਂਕਿ ਅਸੀਂ ਉੱਥੇ ਜੰਪ ਵਾਲੇ ਬਾਰਡਰ ਤੇ ਉਹ ਜਦੋਂ ਬਾਰਡਰ ਸ਼ੁਰੂ ਹੋਇਆ ਉਦੋਂ ਬਾਅਦ ਸਾਰੀਆਂ ਤੀਜਾ ਰੌਣਕਾਂ ਜਿਹੜੀਆਂ ਲੱਗੀਆਂ ਤਾਂ ਜੋ ਵੀ ਮਿਸਰਦ ਹੈ ਵੀ ਬਾਰਡਰ ਦੇ ਵਪਾਰ ਉੱਥੇ ਚੱਲਦਾ ਵਾਗਾ ਬਾਰਡਰ ਹੈ ਬਾਈ ਰੋਡ ਚੈਨੀ ਬਾਰਡਰ ਦਾ ਵੀ ਉਹਨਾਂ ਨੇ ਮੰਗ ਕੀਤੀ ਉਹਦਾ ਵੀ ਇਸ ਕਰਕੇ ਮੈਂ ਸਾਰੇ ਬਾਰਡਰ ਦੇ ਲੋਕਾਂ ਨੂੰ ਬਾਰਡਰ ਦੇ ਜਿੰਨੇ ਵੀ ਉੱਥੇ ਖੁੱਲ੍ਹੇ ਵੀਰ ਨੇ ਸਾਰੇ ਯੂਨੀਅਨ ਲਾਜਾਂ ਸਾਰੇ ਕਿਸਾਨ ਵੀਰਾਂ ਵੱਲੋਂ ਮੀਦੂਰਾਂ ਵੱਲੋਂ ਧੰਨਵਾਦ ਕਰਦਾ ਕਿ ਸਾਡੀ ਜਿਹੜੀ ਆਵਾਜ਼ ਉੱਥੋਂ ਤੱਕ ਗਈ ਹੈ ਉਹਨਾਂ ਨੇ ਬੁਲੰਦ ਆਵਾਜ਼ ਦੇ ਵਿੱਚ ਠਾਇਆ ਤੇ ਅੱਗੇ ਵੀ ਜਿਹੜਾ ਇਸੇ ਤਰ੍ਹਾਂ ਪਟਾਉਂਦੇ ਰਹਿਣਗੇ ਤੇ ਉਹਨਾਂ ਸਾਰਿਆਂ ਵੱਲੋਂ ਉਹਨਾਂ ਦਾ ਧੰਨਵਾਦ ਵੀ ਕਰਨਾ ਕਿ ਅੱਜ ਉਹਨਾਂ ਨੇ ਉੱਥੇ ਜਾ ਕੇ ਸਾਡੀ ਆਵਾਜ਼ ਨਹੀਂ ਬਲਟਰ ਦੀ ਆਵਾਜ਼ ਉੱਥੇ ਬਹੁਤ ਠੱਕ ਨੇ ਜਿਹੜੇ ਲੋਕ ਚਾਹੁੰਦੇ ਨਹੀਂ ਕਿ ਬਲਟਰ ਦੀਆਂ ਮੁਰਸ਼ਲਾਂ ਕੀ ਆ ਬਲਟਰ ਦੀਆਂ ਲੋੜਾਂ ਕੀ ਆ ਬਲਟਰ ਦੇ ਲੋਕ ਰਹਿਣਾ ਸਾਲਾਂ ਦਾ ਕਿਤਰਾ ਕੁਝ ਨਹੀਂ ਸਾਡੇ ਕਿਉਂਕਿ ਬਲਟਰ ਤੇ ਪਰੇਸ਼ਾਨੀਆਂ ਬੱਕਰੀਆਂ ਆਉਂਦੀਆਂ ਲੋਕਾਂ ਦੀ ਜਿਹੜੀਆਂ ਉੱਥੇ ਲੱਗ ਲੱਗੇ ਤਾਰਾਂ ਇਸ ਕਰਕੇ ਮਨੋ ਦਾ ਵੀ ਬਹੁਤ ਤੈਦ ਲੋਨ ਤਰਵਾਦ ਕਰਦਾ ਆਸ ਕਰਦਾ ਆਂਗੇ ਗੁਰੂ ਮਹਾਰਾਜ ਉਹਨਾਂ ਨੂੰ ਹੋਰ ਹਿੰਮਤ ਬਲ ਬਖਸ਼ੇ ਤਾਂ ਜੋ ਉਹ ਬਲੰਦ ਵਾਜ ਦੇ ਵਿੱਚ ਉਹ ਵਾਜ ਜਿਹੜੀ ਇਸੇ ਤਰ੍ਹਾਂ ਬਾਰਡਰ ਏਰੀਆ ਦੇ ਬਾਰਡਰ ਦੇ ਲੋਕਾਂ ਦੀ ਪੰਜਾਬ ਦੇ ਸਟੇਟ ਦੀ ਦਿੱਲੀ ਦਾ ਨਾ ਚੰਡੀਗੜ੍ਹ ਦੀ ਮਾਂ ਕੀਤੀ ਜੀ ਉੱਤ ਰੈਵਨਿਊ ਵੜਾ ਉਹਨਾਂ ਦਾ ਸਟ੍ਰਕਚਰਲ ਦਾ ਉਹਨਾਂ ਨੂੰ ਕੇਂਦਰ ਨੂੰ ਵਾਪਸ ਦੇਣ ਯੇ ਇਸ ਕਰਕੇ ਪੰਜਾਬ ਦੇ ਮਸਲੇ ਬੜੀ ਵਧੀਆ ਟੰਗਣਾ ਸਾਰੇ ਨੇ ਤੇ ਮਹਾਰਾਜ ਜੀ ਇਹ ਅਰਦਾਸ ਹੈ ਕਿ ਉਹਨਾਂ ਨੂੰ ਹੋਰ ਹਿੰਮਤ ਬਲ ਬਖਸ਼ੇ ਤਾਂ ਜੋ ਪੰਜਾਬੀਆਂ ਦੇ ਖਾਸ ਕਰਕੇ ਪੰਜਾਬ ਦੀ ਜੋ ਅਜਹਾਲਾ ਤੋਂ ਤਨ ਪੜੀ ਸਾਰਿਆਂ ਨੂੰ ਬਣੀ ਪਈ ਉਹਦੇ ਵਾਸਤੇ ਵੀ ਮੈਂ ਜਿੱਥੇ ਅੱਜ ਸ਼ੁਗਰਾਨਾਗਰ ਨੂੰ ਵਾਸਤੇ ਮਹਾਰਾਜ ਆਇਆ ਸੀ ਉਹਦੇ ਨਾਲ ਉਹਨਾਂ ਦਾ ਵੀ ਤੌਰ ਕਰਨਾ। ਅਕਾਲੀ ਦਲ ਦੇ ਗਰਾਹਕ ਕਿੱਦਾਂ ਪਾਸ ਕਰੇ ਆ ਪਾਕਿਸਤਾਨ ਵਿੱਚ ਕਰਨ ਦੇ। ਇਹ ਉਹ ਤੇ ਜਿੰਨਾ ਵੀ ਅਕਾਲੀ ਦਲ ਦੇ ਵਿੱਚ ਕੰਮ ਹੋਏ ਉਹਨਾਂ ਈ ਜ਼ਿਆਦਾ ਗਰਾਹਕ ਹੋਵੇਗਾ। ਮਿਹਨਤ ਵੀ ਹੋਰ ਕਰਨੀ ਪਊਗੀ ਬਈ ਕੁਝ ਕਰਨਾ ਉਹਦਾ ਬਹੁਤਾ ਬੋੜ ਦਾ ਮਤਲੇ ਆ। ਜਿਹੜੇ ਪਾਰਲੀਮੈਂਟ ਦੀ ਬੋਰਡ ਦਾ ਮਤਲਬ ਹੈ ਵੀ ਜਿਹੜੇ ਜਿਹੜੇ ਬੋਰਡ ਬਣੂਗਾ ਉਹ ਤੇ ਇਨਸਾਨਪੀਨ ਹੋਗੇ ਅੱਗੇ ਜਿਹੜਾ ਕੈਂਡੀਡੇਟ ਜਿੰਨੇ ਵੀ ਆਉਂਦੇ ਚਾਹੇ ਐਮਪੀ ਦੇ ਆਉਂਦੇ ਚਾਹੇ ਮੱਲਿਆਂ ਦੇ ਦੂਜੇ ਉਹ ਬੋਰਡ ਦਾ ਮਕਸਦ ਇਹ ਸਾਰਾ ਉਹਨਾਂ ਕਾਮੇ ਜਿਹੜਾ ਕਿ ਪਾਸ ਲੈਂਦੇ ਵੀ ਉਸੇ ਇਤਰਾ ਹੋ ਜਾਂਦਾ ਵੀ ਕੱਲੇ ਕਰ ਦਿੰਦੇ ਫੇਰ ਉਹ ਸਾਰਾ ਉਹਦੇ ਨਹੀਂ ਜਾਣਾ ਕਾਲੀਦਾਲ ਉਹਨਾ ਮਜ਼ਬੂਤ ਹੋਏਗਾ ਬਹੁਤ ਵਧੀਆ ਗੁਰੂ ਦੀ ਰਸਤਰਾ ਰਾਮਦਾਸ ਮਹਾਰਾਜ ਦੀ ਕਿਰਪਾ ਹੈ। ਤਾਂ ਨਹੀਂ ਚੋਣ ਦੇ ਉੱਤੇ ਜੇ ਹਮੇਸ਼ਾ ਸਵਾਲ ਹੁੰਦਾ ਸੀ ਕਿ ਆਹ ਨਹੀਂ ਕੈਂਡੀਡੇਟ ਜੀ ਦੀ ਖੜੋ ਪਿਆ ਹੁੰਦਾ ਤੇ ਜਿਆਦਾ ਵਧੀਆ ਨਹੀਂ ਕੈਂਡੀਡੇਟ ਤੇ ਇੱਕੋ ਟ ਵੇ ਹੁਣ ਉਹ ਬੜੇ ਉੱਕੋ ਕਰਕੇ ਸਾਰੀ ਵਧੀਆ ਢੰਗ ਦੇ ਨਾਲ ਸਾਰਾ ਉਹਦਾ ਜੀਵਨੀ ਕੈਂਡੀਡੇਟ ਦਾ ਜੋਦੀ ਬੰਦੀ ਜਿਹੜੇ ਮੈਰਿਟ ਜਿੱਤਰਾ ਦੂਜੇ ਕੰਮਾਂ ਜੋ ਦੇ ਹਿਸਾਬ ਨਾਲ ਫਿਰ ਉਹ ਬੋਰਡ ਦਾ ਮਗਲੀ ਪਾਰਲੀਮੈਂਟ ਪਹਿਲਾਂ ਅਜ ਤੋਂ 40 ਸਾਲ ਪਹਿਲਾਂ ਇਹ ਗਾਇਡ ਲਗਭਗ ਹੁਣ ਉੱਤੇ ਸ਼ੁਰੂ ਹੋਇਆ ਲੋਕਲ ਚੋਣਾਂ ਆ ਰਹੀਆਂ ਨੇ ਨਗਰ ਨਿਕਮੇ ਤਰ੍ਹਾਂ ਦਾ ਚਲੋ ਇਹ ਤਾਂ ਹੁਣ ਉਹਨੀਆਂ ਦੌਰ ਨਾਲ ਆਪਾਂ ਗੱਲ ਕਰਾਂ ਜਦੋਂ ਮੌਕੇ ਦੇ ਹਿਸਾਬ ਨਾਲ ਲੰਮਾ ਕਰੀ ਜਾਂਦੇ ਜੇ ਮੇਰਾ ਸਾਲ 1.5 ਸਾਲ ਵੈਸੇ ਉਹਨਾਂ ਨਿਗਾਹਤਾ ਅਜੇ ਵੀ ਕੋਈ ਆਸ ਨਹੀਂ ਮਰਹ ਅਹ ਪਹਿਲਾਂ ਬਾਈਲੈਕਸ਼ਨਾਂ ਤੋਂ ਬਾਅਦ ਹੀ ਸਹੰਦੇ ਕਰ ਇਹ ਜੋ ਆਕਾਲੀ ਦਲ ਤੇ ਇਲਜ਼ਾਮ ਲਗਾਏ ਜਾ ਰਹੇ ਆ ਉਹਨਾਂ ਆਕਾਲੀ ਦਲ ਹੁਣ ਕਿਸ ਤਰ੍ਹਾਂ ਦੇ ਕਿ ਅੱਜ ਤੇ ਆਪਾਂ ਇਹ ਸੁਗਰਾਨਾ ਕਰਨ ਵਾਸਤੇ ਉਹ ਉਹਨਾਂ ਲਾਉਂਦੇ ਰਹਿਣੇ ਆ ਆਕਾਲੀ ਦਲ ਤੋਂ ਡਰਦਾ ਸਾਰੇ ਉਹਨੂੰ ਬਾਕੀ ਰੋਟ ਕੇ ਪ੍ਰੈਜ਼ੀਡੈਂਟ ਨੂੰ ਵੀ ਪਤਾ ਥੈਂਕ ਯੂ